ਫਿਰੋਜ਼ਪੁਰ ਦੇ ਵਿੱਚ ਨੋਮੀਨੇਸ਼ਨ ਦਾਖਲ ਕੀਤੇ ਜਾ ਰਹੇ ਹੈਗੇ ਆ। ਫਿਰੋਜ਼ਪੁਰ ਦੇ ਚਾਰੋਂ ਹਲਕਿਆਂ ਦੇ ਵਿੱਚ ਸਵੇਰ ਤੋਂ ਹੀ ਲੋਕ ਸਰਪੰਚੀ ਅਤੇ ਪੰਚ ਚੋਣਾਂ ਦੇ ਲਈ ਜਿਹੜਾ ਨੋਮੀਨੇਸ਼ਨ ਦਾਖਲ ਕਰ ਰਹੇ ਹੈਗੇ ਆ। ਤਾਂ ਫਿਰੋਜ਼ਪੁਰ ਦੇ ਸਰਕਾਰੀ ਹਾਈ ਸਮਾਰਟ ਸਕੂਲ ਸਤੀਏਵਾਲਾ ਫਿਰੋਜ਼ਪੁਰ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਬੜੀ ਵੱਡੀ ਲੰਬੀ ਲਾਈਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਲਾਈਨਾਂ ਦੇ ਵਿੱਚ ਗਰਮੀ ਦੇ ਵਿੱਚ ਲਾਈਨਾਂ ਦੇ ਵਿੱਚ ਲੱਗੇ ਹੋਏ ਆ ਔਰ ਸਰਪੰਚੀ ਔਰ ਪੰਚੀ ਦੀ ਚੋਣਾਂ ਦੇ ਲਈ ਜਿਹੜਾ ਨੋਮੀਨੇਸ਼ਨ ਹੈ ਉਹ ਦਾਖਲ ਕਰਨ ਦੇ ਲਈ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਆ ਔਰ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਤਾਂ ਨੋਮੀਨੇਸ਼ਨ ਦਾਖਲ ਕੀਤੇ ਜਾ ਰਹੇ ਹੈਗੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਦੇ ਉੱਪਰ, ਵੱਖ-ਵੱਖ ਬਲੋਕਾਂ ਦੇ ਵਿੱਚ, ਕਿਉਂਕਿ ਪੰਚਾਇਤੀ ਚੋਣਾਂ ਹੈਗੀਆਂ ਨੇ। ਨੋਮੀਨੇਸ਼ਨ ਦੀ ਅਖੀਰਲੀ ਤਰੀਕ ਹੈ, ਉਸ ਤੋਂ ਬਾਅਦ ਪੜਤਾਲ ਹੋਊਗੀ 15 ਤਰੀਕ ਨੂੰ। ਜਿਹੜੇ ਤਾਂ ਮੈਦਾਨ ਦੇ ਵਿੱਚ ਹੋਣਗੇ, 15 ਤਰੀਕ ਨੂੰ ਚੋਣਾਂ ਹੋਣਗੀਆਂ, ਸ਼ਾਮ ਦੇ ਵੇਲੇ ਜਿਹੜਾ ਰਿਜ਼ਲਟ ਆ ਜਾਏਗਾ। ਤਾਂ ਨੋਮੀਨੇਸ਼ਨ ਜਿਹੜੀ ਉਹ ਇਸ ਵੇਲੇ ਭਰੀ ਜਾ ਰਹੀ ਹੈਗੀ ਆ, ਲਾਈਨਾਂ ਦੇ ਵਿੱਚ ਖੜੇ ਹੋਏ ਨੇ, ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਸਰ, ਅਸੀਂ ਪਿੰਡ ਧੀਰੇ ਪੱਤਰੇ ਤੋਂ ਪੰਚ।
ਤਾਂ ਇਹ ਸਵੇਰ ਤੋਂ ਹੀ ਲਾਈਨਾਂ ਲੱਗੀਆਂ ਲੰਬੀਆਂ,
ਜੀ ਹਾਂਜੀ, 7 ਵਜੇ ਤੋਂ ਆ ਕੇ ਲੋਕ ਜੁੜ ਗਏ ਸੀਗੇ ਜੀ।
ਕਿੰਨੀ ਕੁ ਗਰਮੀ ਹੈਗੀ ਹੈ?
ਬਹੁਤ ਜ਼ਿਆਦਾ ਗਰਮੀ ਜੀ।
ਤਾਂ ਲਾਈਨ ਤਾਂ ਬੜੀ ਲੰਬੀ ਲੱਗੀ ਹੋਈ ਵੀ।
ਹਾਂਜੀ, ਲਾਈਨ ਘੱਟੋ ਘੱਟ ਕਿਲੋਮੀਟਰ ਦੇ ਲਗਭਗ ਹੋ ਗਈ ਜੀ। ਹਾਂਜੀ।
ਤਾਂ 15 ਤਰੀਕ ਨੂੰ ਵੋਟਾਂ ਪੈਣੀਆਂ।
ਹਾਂਜੀ ਸਰ।
ਤਾਂ ਐਨਓਸੀ ਵਗੈਰਾ ਮਿਲ ਗਈਆਂ ਸਾਰੀਆਂ?
ਹਾਂਜੀ, ਉਹ ਮਿਲ ਗਈਆਂ ਜੀ।
ਉਹ ਮਿਲ ਗਈਆਂ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ,
ਜਗਦੇਵ ਭੱਟੀ, ਪਿੰਡ ਪੀਰਾਂ ਵਾਲਾ,
ਕਿੱਥੋਂ ਦੇ ਹੋ? ਤੇ ਸਰਪੰਚੀ ਦੀ ਚੋਣਾਂ ਦੇ ਵਿੱਚ ਮੈਂਬਰ ਪੰਚ ਦੇ ਵਾਸਤੇ ਤੇ ਸਵੇਰ ਤੋਂ ਹੀ ਲੱਗੇ ਲਾਈਨ 'ਚ?
ਮੈਂਬਰ ਦੀ। ਹਾਂਜੀ ਸਰ।
ਤਾਂ ਬਿਲਕੁਲ ਸਵੇਰ ਤੋਂ ਹੀ ਲਾਈਨਾਂ ਦੇ ਵਿੱਚ ਲੱਗਿਆ। ਗਰਮੀ ਵੀ ਕਾਫੀ ਹੈਗੀ ਆ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ ਫਿਰੋਜ਼ਪੁਰ ਦੇ ਵਿੱਚ ਅੱਜ ਸਵੇਰ ਤੋਂ ਹੀ ਜਿਹੜਾ ਜੀ ਕਾਫੀ ਲਾਈਨਾਂ ਲੱਗੀਆਂ ਹੋਈਆਂ ਨੇ।
ਚਲੋ ਗਰਮੀ ਦਾ ਦਿਨ ਆ ਤੇ ਅੱਜ ਆਖਰੀ ਦਿਨ ਆ।
ਹੂੰ
ਗੌਰਮੈਂਟ ਨੂੰ ਚਾਹੀਦਾ ਸੀ ਵੀ ਘੱਟੋ ਘੱਟ 2 ਦਿਨ ਛੁੱਟੀਆਂ ਕੀਤੀਆਂ, ਇਹ ਛੁੱਟੀਆਂ ਨਹੀਂ ਹੋਣੀ ਚਾਹੀਦੀਆਂ ਸੀ, ਕਿਉਂ ਗਰਮੀ ਦਾ ਮਾਹੌਲ ਆ, ਨਾ ਤਾਂ ਪਾਣੀ ਦਾ ਇੰਤਜ਼ਾਮ ਆ, ਨਾ ਕੋਈ ਅੱਗੇ ਛਾਂ ਦਾ ਇੰਤਜ਼ਾਮ ਆ।
ਹੂੰ ਹੂੰ
ਲੋਕ ਗਰਮੀ 'ਚ ਮਰ ਰਹੇ ਆ। ਜਿਹੜੀਆਂ ਦੋ ਛੁੱਟੀਆਂ ਕੀਤੀਆਂ ਗਲਤ ਕੀਤੀਆਂ ਗਈਆਂ ਤੇ 2 ਦਿਨ ਫਾਰਮ ਭਰ ਜਾਂਦੇ ਤੇ ਵਧੀਆ ਗੱਲ ਸੀ।
ਬਿਲਕੁਲ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ ਕਿ ਫਾਰਮ ਜਿਹੜੇ ਆ ਛੁੱਟੀਆਂ ਹੋਣ ਦੇ ਕਰਕੇ ਜਿਹੜਾ ਇਹ ਭੀੜ ਜਿਹੜੀ ਆ ਉਹ ਹੋ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਤਾਂ ਭੀੜ ਇਸ ਟਾਈਮ ਕਾਫੀ ਹੈਗੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਨੋਮੀਨੇਸ਼ਨ ਜਿਹੜੀ ਹੈ ਉਹ ਭਰੀ ਜਾ ਰਹੀ ਹੈਗੀ ਹੈ। ਲੰਬੀ ਲੰਬੀ ਲਾਈਨਾਂ ਜਿਹੜੀਆਂ ਨੇ ਇਸ ਵੇਲੇ ਨੋਮੀਨੇਸ਼ਨ ਸੈਂਟਰ ਦੇ ਬਾਹਰ ਲੱਗੀਆਂ ਹੋਈਆਂ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।